ਸ਼ਿਵਚਰਨ, ਕਿਹੜੇ ਹਲਕੇ ਦੀ ਖਾਸ ਕਰਕੇ ਗੱਲ ਕਰਨੀ ਚਾਹੋਗੇ?
ਸਰ, ਮੇਰੇ ਤਾਂ ਨੇੜੇ ਗਿੱਦੜਬਾਹਾ ਹੈ ਜੀ, ਤੇ ਬੜਾ ਹੀ ਇੰਟਰਸਟਿੰਗ ਇਹ ਇਲੈਕਸ਼ਨ ਰਿਹਾ ਜੀ ਐਤਕੀ।
ਹਾਂ ਹਾਂ ਹੂੰ
ਮਤਲਬ ਇੱਕ ਇੱਕ ਵੋਟਰ ਤੱਕ ਮਤਲਬ ਤਿੰਨੇ ਧਿਰਾਂ ਨੇ ਬਹੁਤ ਜ਼ਿਆਦਾ ਅਪਰੋਚ ਕੀਤੀ ਹੈ।
ਅੱਛਾ।
ਤੇ ਹਾਂਜੀ, ਇੱਕ ਗੱਲ ਦੀ ਸਰ ਮੈਂ ਤਾਇਦ ਵੀ ਕਰਦਾ, ਮੇਰਾ ਚਾਹੇ ਕੋਈ ਆਪਣਾ ਡਾਇਰੈਕਟ ਰਿਲੇਸ਼ਨ ਨਹੀਂ ਸੀ ਇਲੈਕਸ਼ਨਸ ਨਾਲ, ਪਰ ਜੋ ਡਿਵੈਲਪਮੈਂਟ ਬਾਦਲ ਸਾਹਿਬ ਵੇਲੇ ਹੋ ਗਈ, ਮਤਲਬ ਮੈਂ ਨਹੀਂ ਕਹਿ ਰਿਹਾ, ਮੈਂ ਮਨਪ੍ਰੀਤ ਸਿੰਘ ਬਾਦਲ ਦੀ ਫੇਵਰ ਨਹੀਂ ਕਰ ਰਿਹਾ, ਇਹ ਫੈਕਟ ਹੈ ਸਰ ਵੀ ਕਿਉਂਕਿ ਪਹਿਲਾ ਹਲਕਾ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਹਾਂਜੀ, ਪ੍ਰਕਾਸ਼ ਸਿੰਘ ਬਾਦਲ ਕੋਲੇ ਸੀਗਾ ਜੀ ਇਹ।
ਹਾਂ ਹਾਂ ਹਾਂਜੀ ਹਾਂਜੀ ਸ਼ਿਵਚਰਨ, ਮੈਂ ਸੁਣ ਰਿਹਾ ਹਾਂ। ਹੂੰ ਹੂੰ
ਤੇ ਜਿੰਨੀ ਡਿਵੈਲਪਮੈਂਟ ਆਪਣੇ ਗਿੱਦੜਬਾਹਾ ਤੇ ਲੰਬੀ ਦੀ ਹੋਈ ਹੈ ਸਰ ਓਵਰਆਲ ਪੰਜਾਬ ਦੇ ਵਿੱਚੋਂ, ਉਹ ਕੋਈ ਵੀ ਐਮਐਲਏ ਨਹੀਂ ਉਨੀ ਕਰ ਸਕਦਾ, ਇੱਕ ਫੈਕਟ ਹੈ ਜੀ ਇਹ ਜਿਹੜਾ ਪੁਰਾਣਾ ਹੈ।
ਹੂੰ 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 ਹਾਂ
ਤੇ ਮਨਪ੍ਰੀਤ ਸਿੰਘ ਬਾਦਲ ਨੇ ਜਿਹੜੀ ਮਤਲਬ ਐਤਕੀ ਫਾਈਟ ਕੀਤੀ ਨਾ, ਉਹ ਆਪਦੇ ਤਾਇਆ ਜੀ ਤੋਂ ਸਿੱਖ ਕੇ ਕੀਤੀ ਵੀ ਇੱਕ ਇੱਕ ਵੋਟਰ ਤੱਕ ਉਹਨਾਂ ਨੇ ਅਪਰੋਚ ਕੀਤਾ, ਚਾਹੇ ਉਹਨਾਂ ਦੇ ਰਿਸ਼ਤੇਦਾਰੀਆਂ ਚਾਹੇ ਕਿਵੇਂ ਵੀ ਹੈ, ਜਿਹਦੇ ਕਰਕੇ ਜਿਹੜੀ ਵੋਟ ਪਰਸੈਂਟੇਜ ਹੈ ਇੰਨੀ ਹਾਈ ਹੋ ਗਈ ਹੈ ਜੀ ਇਹ।
ਹੂੰ ਹੂੰ ਹੂੰ
ਤੇ ਬਾਕੀ ਰਾਜਾ ਵੜਿੰਗ ਜੀ ਕਿਉਂਕਿ ਸਿਟਿੰਗ ਐਮਐਲਏ ਸੀ, ਨਾਰਾਜ਼ਗੀ ਹੁੰਦੀ ਹੈ ਜੀ ਉਹਨਾਂ ਤੋਂ।
ਹੂੰ
ਤੇ ਡਿੰਪੀ ਢਿੱਲੋਂ ਸਾਹਿਬ ਦੇ ਕਿਉਂਕਿ ਦੋ ਵਾਰੀ ਇਲੈਕਸ਼ਨ ਹਾਰੇ ਆ, ਇਸ ਕਰਕੇ ਉਹਨਾਂ ਪ੍ਰਤੀ ਸਿੰਪਥੀ ਬਹੁਤ ਸੀਗੀ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ।
ਹੂੰ
ਤੇ ਇਹ ਜਿਹੜਾ ਇਲੈਕਸ਼ਨ ਹੈ ਵੀ ਬੜਾ ਥਿਨ ਮਾਰਜਨ ਨਾਲ ਜਿੱਤ ਹਾਰ ਹੋਊ। ਤਿੰਨੇ ਕੈਂਡੀਡੇਟ ਪੂਰੇ ਸਟਰੋਂਗ ਹੈ ਜੀ ਤੇ ਪੂਰੀ ਨੈਕ ਟੂ ਨੈਕ ਫਾਈਟ ਹੈ ਜੀ ਇਹਦੇ ਵਿੱਚ। ਤੇ ਪੈਸਾ ਵੀ ਸਰ ਮਤਲਬ ਮਤਲਬ ਕਹਿ ਸਕਦੇ ਆ ਵੀ ਬਹੁਤ ਰੱਜ ਕੇ ਲੱਗਿਆ ਜੀ। ਤੇ ਮਤਲਬ ਪੈਸੇ ਦੀ ਵੀ ਕੋਈ,
ਤੇ ਕੀ ਕੀ ਪੈਸਾ ਤੇ ਸ਼ਰਾਬ ਵਗੈਰਾ ਦੀ ਵੀ ਵਰਤੋਂ ਹੋਈ ਆ ਉੱਥੇ?
ਸ਼ਰਾਬ ਤਾਂ ਸਰ ਇੱਕ ਦਿਨ ਚੱਲੀ ਆ, ਪਰ ਪੈਸੇ ਦੀ ਮਤਲਬ ਸਰ
ਪੈਸਾ ਵੰਡਿਆ ਗਿਆ, ਵੋਟਾਂ ਲਈ ਪੈਸਾ ਵੰਡਿਆ ਗਿਆ?
ਰੱਜ ਕੇ ਪੈਸਾ ਚੱਲਿਆ ਜੀ, ਤਿੰਨੇ ਧਿਰਾਂ ਨੇ ਰੱਜ ਕੇ ਪੈਸਾ ਲਾਇਆ ਜੀ, ਵੀ ਕੋਈ ਕਮੀ ਨਹੀਂ ਛੱਡੀ ਕਿਸੇ ਪਾਸਿਓਂ। ਅਪਰੋਚ ਵੀ ਪੂਰੀ ਕੀਤੀ, ਹਾਰਡ ਵਰਕ ਵੀ ਪੂਰਾ ਕੀਤਾ ਤੇ ਪੈਸਾ ਵੀ ਰੱਜ ਕੇ ਲਾਇਆ ਜੀ। ਇਸੇ ਕਰਕੇ ਜਿਹੜੀ ਵੋਟ ਪਰਸੈਂਟੇਜ ਹੈ ਇੰਨੀ ਜ਼ਿਆਦਾ ਹਾਈ ਜਾ ਰਹੀ ਹੈ ਜੀ ਇਸ ਕਰਕੇ। ਤੇ ਬੜੀ ਨੈਕ ਟੂ ਨੈਕ,
ਇਹਦਾ ਮਤਲਬ ਹੈ ਲੋਕਾਂ 'ਚ ਬਹੁਤ ਉਤਸ਼ਾਹ ਵਾ ਔਰ ਤਿੰਨਾਂ ਪਾਰਟੀਆਂ, ਕਾਂਗਰਸ, ਆਮ ਆਦਮੀ ਪਾਰਟੀ ਤੇ ਭਾਜਪਾ, ਤਿੰਨਾਂ ਵੱਲੋਂ ਹੀ ਬਹੁਤ ਜ਼ੋਰ ਲੱਗਾ ਵਾ ਉੱਥੇ।
ਹਾਂਜੀ, ਨੈਕ ਟੂ ਨੈਕ ਫਾਈਟ ਹੈ ਜੀ ਸਰ, ਨੈਕ ਟੂ ਨੈਕ, ਮਤਲਬ ਤਿੰਨੇ ਮਤਲਬ ਇੱਕ ਚੰਗਾ ਵੋਟ ਸ਼ੇਅਰ ਤਿੰਨੇ ਹੀ ਗੇਨ ਕਰਨਗੇ ਜੀ ਇਹ।
ਮਿਹਰਬਾਨੀ, ਮਿਹਰਬਾਨੀ। ਨੈਕ ਟੂ ਨੈਕ ਫਾਈਟ ਹੈ ਇਹ ਸ਼ਿਵਚਰਨ ਦਾ ਵਿਚਾਰ ਆ ਗਿੱਦੜਬਾਹਾ ਦੇ ਵਿੱਚ।